ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸਮੁੱਚੇ ਜ਼ਿਲ੍ਹੇ ਦੇ ਕੱਲੇ ਕੱਲੇ ਵਰਕਰ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਡੀਸੀ ਦਫ਼ਤਰ 'ਚ ਤੁਹਾਡਾ ਆਪਣਾ ਦਫ਼ਤਰ 318 ਨੰਬਰ।
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਦੱਬਦਾ ਕਿੱਥੇ ਆ? ਦਾ ਕਿੱਥੇ ਆ?
ਹਰਜੋਬਨਜੀਤ ਸਿੰਘ ਜੋਬਨ ਰੰਧਾਵਾ ਨੇ ਜਿਲਾ ਯੋਜਨਾ ਬੋਰਡ ਗੁਰਦਾਸਪੁਰ ਦਾ ਅਹੁਦਾ ਸੰਭਾਲਿਆ। ਇਸ ਮੌਕੇ ਜ਼ਿਲ੍ਹੇ ਗੁਰਦਾਸਪੁਰ ਦੀ ਆਪ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਅਤੇ ਆਪ ਪਾਰਟੀ ਦੇ ਸੀਨੀਅਰ ਵਰਕਰਾਂ ਨੇ ਹਾਜ਼ਰੀ ਭਰੀ, ਜਿਸ ਵਿੱਚ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਗੁਰਦਾਸਪੁਰ ਤੋਂ ਹਲਕਾ ਇੰਚਾਰਜ ਰਮਨ ਬਹਿਲ, ਡੇਰਾ ਬਾਬਾ ਨਾਨਕ ਤੋਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਅਤੇ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਤੋਂ ਇਲਾਵਾ ਹੋਰ ਵੀ ਕਈ ਨਾਮਵਰ ਹਸਤੀਆਂ ਨੇ ਹਾਜ਼ਰੀ ਭਰੀ। ਇਸ ਮੌਕੇ ਆਪ ਪਾਰਟੀ ਦੇ ਸੀਨੀਅਰ ਵਰਕਰ ਵੀ ਹਾਜ਼ਰ ਰਹੇ, ਜਿਨ੍ਹਾਂ ਦੇ ਵਿੱਚ ਰਾਣਾ ਸੁੰਡਲ, ਲਵਪ੍ਰੀਤ ਸਿੰਘ ਸੁੰਡਲ, ਜਸਪਾਲ ਸਿੰਘ ਲੰਗਰਵਾਲ, ਦਲਜੀਤ ਸਿੰਘ ਲੱਕੀ ਤੋਂ ਇਲਾਵਾ ਆਪ ਪਾਰਟੀ ਦੇ ਫਤਿਹਗੜ੍ਹ ਚੂੜੀਆਂ ਤੋਂ ਵੱਡੀ ਗਿਣਤੀ ਵਿੱਚ ਵਰਕਰ ਹਾਜ਼ਰ ਰਹੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨਵ ਨਿਯੁਕਤ ਚੇਅਰਮੈਨ ਜੋਬਨ ਰੰਧਾਵਾ ਨੇ ਕਿਹਾ ਕਿ ਆਪ ਪਾਰਟੀ ਨੇ ਜ਼ਿਲ੍ਹਾ ਗੁਰਦਾਸਪੁਰ ਤੋਂ ਜੋ ਮੈਨੂੰ ਵੱਡੀ ਚੇਅਰਮੈਨੀ ਦੇ ਕੇ ਮਾਣ ਬਖਸ਼ਿਆ ਹੈ, ਮੈਂ ਸਦਾ ਹੀ ਇਸ ਪਾਰਟੀ ਦਾ ਰਿਣੀ ਰਹਾਂਗਾ। ਇੱਥੇ ਹੀ ਆਏ ਹੋਏ ਵਰਕਰਾਂ ਨੂੰ ਸੰਬੋਧਨ ਕਰਦੇ ਹੋਏ ਚੇਅਰਮੈਨ ਜੋਬਨ ਰੰਧਾਵਾ ਨੇ ਕਿਹਾ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਡੀਸੀ ਦਫ਼ਤਰ ਵਿੱਚ ਤੁਹਾਡਾ ਆਪਣਾ ਕਮਰਾ 318 ਨੰਬਰ ਖੁੱਲ੍ਹ ਗਿਆ ਹੈ, ਜਿਸ ਵਿੱਚ 70 ਮਹਿਕਮੇ ਇਸ ਦਫ਼ਤਰ ਵਿੱਚ ਪੈਂਦੇ ਹਨ। ਕਿਸੇ ਨੂੰ ਵੀ ਕੋਈ ਕੰਮ ਹੋਵੇਗਾ, ਉਸ ਦਾ ਕੰਮ ਪਹਿਲ ਦੇ ਆਧਾਰ ਤੇ ਕਰਵਾ ਕੇ ਦਿੱਤਾ ਜਾਵੇਗਾ। Majhalivetv ਲਈ ਗੁਰਦਾਸਪੁਰ ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਮਨੀਸ਼ ਸਿਸੋਦੀਆ ਜੀ, ਗੁਰਦੀਪ ਰੰਧਾਵਾ ਜੀ, ਮੇਰੀ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ, ਸ਼ੈਰੀ ਕਲਸੀ। ਮੈਂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਜਿਨ੍ਹਾਂ ਦੀ ਮਿਹਰ ਸਦਕਾ ਅੱਜ ਇੱਕ ਆਮ ਘਰ ਦਾ ਨੌਜਵਾਨ ਜ਼ਿਲ੍ਹੇ ਦੀ ਸਭ ਤੋਂ ਵੱਡੀ ਚੇਅਰਮੈਨੀ ਡਿਸਟ੍ਰਿਕਟ ਪਲੈਨਿੰਗ ਕਮੇਟੀ ਦਾ ਮੈਨੂੰ ਚੇਅਰਮੈਨ ਲਾਇਆ। ਆਪਣੀ ਪਾਰਟੀ ਦੇ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਸਾਡੇ ਪੰਜਾਬ ਦੇ ਅਬਜ਼ਰਵਰ ਸ਼੍ਰੀ ਮਨੀਸ਼ ਸਿਸੋਦੀਆ ਜੀ, ਸਾਡੇ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਸਾਡੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਤੇ ਮੇਰੇ ਵੱਡੇ ਭਰਾ ਸ਼ੈਰੀ ਕਲਸੀ ਜੀ, ਸਾਡੇ ਨਾਲ ਇਸ ਪ੍ਰੈਸ ਕਾਨਫਰੰਸ ਮੇਰੇ ਦਫ਼ਤਰ ਦੇ ਵਿੱਚ ਮੌਜੂਦ ਸਾਡੇ ਜ਼ਿਲ੍ਹੇ ਦੇ ਐਮਐਲਏ ਸਾਹਿਬਾਨ ਗੁਰਦੀਪ ਰੰਧਾਵਾ ਜੀ, ਅਮਰਪਾਲ ਜੀ, ਨਾਲ ਸਾਡੀ ਸੀਨੀਅਰ ਲੀਡਰਸ਼ਿਪ ਰਮਨ ਬਹਿਲ ਜੀ, ਹਲਕਾ ਇੰਚਾਰਜ ਗੁਰਦਾਸਪੁਰ, ਬਲਬੀਰ ਪੰਨੂ ਜੀ, ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ, ਸ਼ਮਸ਼ੇਰ ਜੀ ਤੇ ਜਗਰੂਪ ਜੀ, ਮੈਂ ਇਹਨਾਂ ਸਾਰਿਆਂ ਦਾ ਬਹੁਤ ਤਹਿ ਦਿਲੋਂ, ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਇੱਕ ਆਮ ਜਿਹੇ ਵਰਕਰ ਨੂੰ ਅੱਜ ਇਹ ਜਿਹੜਾ ਦਫ਼ਤਰ 'ਚ ਬਹਿਣ ਦਾ ਇਹ ਮੌਕਾ ਦਿੱਤਾ। ਨਾਲ ਹੀ ਮੈਂ ਧੰਨਵਾਦ ਕਰਦਾ ਤੁਹਾਡੇ ਨਾਲ ਖੜੇ ਜਿੰਨੇ ਵੀ ਸਾਡੀ ਜ਼ਿਲ੍ਹੇ ਦੀ ਸਮੁੱਚੀ, ਮੈਂ ਸਮਝਦਾ ਸਾਡੀ ਜ਼ਿਲ੍ਹੇ ਦੀ ਪਾਰਟੀ ਦੀ ਰੀੜ੍ਹ ਦੀ ਹੱਡੀ, ਸਾਡੇ ਚੇਅਰਮੈਨ ਸਾਹਿਬਾਨ, ਵਰਕਰ ਸਾਹਿਬਾਨ, ਵਲੰਟੀਅਰ ਸਾਹਿਬਾਨ, ਬਲਾਕ ਪ੍ਰਧਾਨ, ਸਾਰੇ ਸਮੁੱਚੇ ਜ਼ਿਲ੍ਹੇ ਦੀ ਲੀਡਰਸ਼ਿਪ ਆਈ ਆ ਤੇ ਮੈਂ ਇਹਨਾਂ ਦਾ ਸਾਰੀ ਉਮਰ ਇਹ ਕਰਜ਼ ਨਹੀਂ ਦੇ ਸਕਦਾ। ਮੈਂ ਇਹ ਪਲ ਮੇਰੀ ਜ਼ਿੰਦਗੀ 'ਚ ਤੁਸੀਂ ਇਹ ਯਾਦਗਾਰੀ ਪਲ ਬਣਾਇਆ, ਮੈਂ ਇਸ ਲਈ ਤੁਹਾਡਾ ਕੋਟਨ ਕੋਟ ਧੰਨਵਾਦ ਕਰਦਾ ਤੇ ਤੁਹਾਡਾ ਤਹਿ ਦਿਲੋਂ ਸ਼ੁਕਰੀਆ ਕਰਦਾ ਤੇ ਸਾਰੀ ਉਮਰ ਲਈ ਇਹ ਮੇਰੇ ਤੇ ਤੁਸੀਂ ਅਹਿਸਾਨ ਚਾੜ੍ਹਿਆ। ਅੱਜ ਮੈਂ ਬਤੌਰ ਡਿਸਟ੍ਰਿਕਟ ਪਲੈਨਿੰਗ ਕਮੇਟੀ DPC ਦਾ ਚੇਅਰਪਰਸਨ, ਚੇਅਰਮੈਨ ਵਜੋਂ ਅੱਜ ਆਪਣਾ ਕਾਰਜਕਾਲ ਸੰਭਾਲਿਆ। ਇਹਦੇ ਵਿੱਚ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸਮੁੱਚੇ ਜ਼ਿਲ੍ਹੇ ਦੇ ਕੱਲੇ-ਕੱਲੇ ਵਰਕਰ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਡੀਸੀ ਦਫ਼ਤਰ 'ਚ ਤੁਹਾਡਾ ਆਪਣਾ ਦਫ਼ਤਰ 318 ਨੰਬਰ ਕਮਰਾ ਖੁੱਲ੍ਹ ਚੁੱਕਿਆ। ਤੁਸੀਂ ਪੂਰੇ ਜ਼ਿਲ੍ਹੇ ਦੇ ਵਿੱਚੋਂ ਕੋਈ ਵੀ ਸਾਡੀ ਪਾਰਟੀ ਦਾ ਵਰਕਰ ਕਿਸੇ ਵੀ ਗਲੀ ਦਾ, ਮੈਂ ਫੇਰ ਕਹਿੰਦਾ ਹੁੰਦਾ, ਮੈਂ ਪਾਰਟੀ ਹਾਈ ਕਮਾਂਡ ਨੂੰ ਵੀ ਵਾਅਦਾ ਕੀਤਾ ਸੀਗਾ, ਅਖੀਰਲੇ ਕਤਾਰ ਦੇ ਵਰਕਰ ਨੂੰ ਵੀ ਮਹਿਸੂਸ ਹੋਊਗਾ ਕਿ ਉਹਦੀ ਸਰਕਾਰ ਆ। ਉਹ ਡੀਸੀ ਦਫ਼ਤਰ ਆਵੇ ਤਾਂ ਪਹਿਲੋਂ 318 ਕਮਰੇ ਦੇ ਵਿੱਚ ਆਵੇ। ਉਹਨਾਂ ਕੋਈ ਵੀ ਉਹਦਾ ਇਸ ਦਫ਼ਤਰ ਦੇ ਵਿੱਚ 70 ਮਹਿਕਮੇ ਨੇ ਇਸ ਦਫ਼ਤਰ ਦੇ ਵਿੱਚ, ਤੇ ਉਹਦਾ ਕੰਮ ਇਸ ਦਫ਼ਤਰੋਂ ਬੜਾ ਬਖੂਬੀ ਕਰਾਇਆ ਜਾਊਗਾ। ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡਾ ਇਹ ਦਫ਼ਤਰ, ਮੈਂ ਖੁਦ ਇੱਥੇ ਰੋਜ਼ 2 ਤੋਂ 5 ਵਜੇ ਤੱਕ ਇੱਥੇ ਬਹਿਆ ਕਰੂੰਗਾ, ਮੰਡੇ ਟੂ ਫਰਾਈਡੇ, ਤੇ ਦਫ਼ਤਰ 9 ਤੋਂ 5 ਖੁੱਲਿਆ ਕਰੂਗਾ। ਜਿੰਨੇ ਕੋਈ ਡੀਸੀ ਦਫ਼ਤਰ ਕੋਈ ਕਿਸੇ ਦਾ ਕੋਈ ਆਸ਼ੀਰਵਾਦ ਸਕੀਮ ਜਾਂ ਕੋਈ ਵੀ ਕਿਸੇ ਦਾ ਕੋਈ ਕੰਮ ਆ, ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਡੇ ਨਾਲ ਟੀਮ ਬਕਾਇਦਾ ਇੱਥੇ ਲਾ ਕੇ ਤੁਹਾਡੇ ਨਾਲ ਹੈਲਪ ਕਰਾਂਗੇ। ਬਤੌਰ ਡੀਪੀਸੀ ਦਾ ਚੇਅਰਮੈਨ ਕੁਝ ਜ਼ਿੰਮੇਵਾਰੀਆਂ ਨੇ ਇਹਦੇ 'ਚ, ਕੁਝ ਫੰਡਸ ਆਉਂਦੇ ਨੇ, ਉਹ ਮੈਂ ਆਪਣੇ ਸਾਥੀਆਂ ਕੋਲੋਂ ਪ੍ਰੋਜੈਕਟ ਲੈ ਕੇ ਜੋ ਇਹਨਾਂ ਦੀ ਡਿਮਾਂਡ ਹੋਊਗੀ, ਬਹੁਤ ਸੁਚੱਜੇ ਢੰਗ ਨਾਲ ਅਸੀਂ ਉਹਨੂੰ ਇਸਤੇਮਾਲ ਕਰਾਂਗੇ। ਦੂਸਰਾ ਜਿਹੜਾ ਇਹਦੀ ਜ਼ਿੰਮੇਵਾਰੀ ਹੁੰਦੀ ਆ ਕਿ ਜ਼ਿਲ੍ਹੇ ਦੇ ਵਿੱਚ ਜਿਹੜੇ ਵੀ ਮੌਜੂਦਾ ਕੰਮ ਚੱਲ ਰਹੇ ਨੇ, ਉਹਦੀ ਨਿਗਰਾਨੀ ਕਰਨੀ, ਉਹਦੀ ਦੇਖ ਰੇਖ ਕਰਨੀ, ਮੈਂ ਉਹ ਵੀ ਵਾਅਦਾ ਕਰਦਾ ਕਿ ਬੜੀ ਇਮਾਨਦਾਰੀ ਨਾਲ ਕਰਾਂਗੇ। ਤੇ ਤੀਸਰਾ ਜਿਹੜਾ ਮੈਂ ਸਮਝਦਾ ਬੜਾ ਵੱਡਾ ਜਿਹੜਾ, ਜਦੋਂ ਆਪਾਂ ਇਹਦਾ ਕੋਰਮ ਬਣਾ ਕੇ, ਮੈਂ ਸਮਝਦਾ ਅਸੀਂ ਆਪਣੇ ਜ਼ਿਲ੍ਹੇ ਲਈ ਕੋਈ ਬਹੁਤ ਵੱਡੇ ਇੱਕ ਦੋ ਪ੍ਰੋਜੈਕਟ ਜ਼ਰੂਰ ਲੈ ਕੇ ਆਵਾਂਗੇ, ਜਿਹਦੇ 'ਚ ਚਾਹੇ ਕੋਈ ਮੈਡੀਕਲ ਕਾਲਜ ਜਾਂ ਕੋਈ ਹੋਰ ਕੋਈ ਵੱਡੀ ਇੰਡਸਟਰੀ। ਮੈਂ ਥਰੂ DPC district planning committee ਦੀ ਮੀਟਿੰਗ ਨੂੰ ਬਕਾਇਦਾ ਪੂਰੇ ਕੋਰਮ ਦੇ ਨਾਲ ਚੇਅਰ ਕਰਕੇ ਆਪਾਂ ਕੋਸ਼ਿਸ਼ ਕਰਾਂਗੇ ਕਿ ਕੋਈ ਵੱਡਾ ਇੱਥੇ ਪ੍ਰੋਜੈਕਟ ਜਿਹੜਾ ਵਾ ਉਹ ਜ਼ਿਲ੍ਹੇ ਲਈ ਲਿਆਂਦਾ ਜਾਵੇ। ਇਸ ਤੋਂ ਬਾਅਦ ਮੈਂ ਫੇਰ ਇੱਕੋ ਬੇਨਤੀ ਕਰਨਾ ਚਾਹੁੰਦਾ ਕਿ ਸਿਰਫ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੂੰ ਆਮ ਘਰਾਂ ਦੇ ਨੌਜਵਾਨ ਲੱਭਦੇ ਆ, ਆਮ ਆਦਮੀ ਪਾਰਟੀ ਆ ਜਿਨ੍ਹਾਂ ਨੇ ਇੱਕ ਆਮ ਘਰ ਦੇ ਨੌਜਵਾਨ ਨੂੰ ਆ ਮੇਰੇ ਨਾਲ ਖੜੇ ਪੰਜਾਬ ਦਾ ਪ੍ਰਧਾਨ ਬਣਾਤਾ। ਇਹ ਸਿਰਫ ਆਮ ਆਦਮੀ ਪਾਰਟੀ ਆ। ਮੇਰਾ ਕੋਈ ਪਿਛੋਕੜ ਨਹੀਂ, ਮੇਰੇ ਕੋਈ ਗ੍ਰੈਂਡਫਾਦਰ ਨਾ ਫਾਦਰ, ਕਿਸੇ ਦਾ ਸਿਆਸਤ ਨਾਲ ਕੋਈ ਲੈਣ ਦੇਣ ਨਹੀਂ। ਤੇ ਮੈਨੂੰ ਜ਼ਿਲ੍ਹੇ ਦੀ 33 ਸਾਲ ਦੀ ਉਮਰ ਦੇ ਵਿੱਚ ਮੈਨੂੰ ਜ਼ਿਲ੍ਹੇ ਦਾ ਚੇਅਰਮੈਨ ਐਡਾ ਵੱਡਾ ਬਣਾਇਆ, ਸਿਰਫ ਆਮ ਆਦਮੀ ਪਾਰਟੀ ਕਰ ਸਕਦੀ ਆ। ਤੁਸੀਂ ਦੇਖਿਆ ਹੋਣਾ ਕਿ ਕਾਂਗਰਸ ਦੀ ਜ਼ਿਲ੍ਹਾ ਪ੍ਰਧਾਨ ਦੀ ਲਿਸਟ ਆਈ ਆ ਤੇ ਅੰਨ੍ਹਾ ਵੰਡੇ ਰਿਉੜੀਆਂ, ਮੁੜ ਮੁੜ ਆਪਣਿਆਂ ਨੂੰ ਦੇਵੇ। ਠੀਕ ਹੈ ਜੀ, ਇਹ ਮੈਂ ਕਾਂਗਰਸ ਦੇ ਵਿੱਚ ਜਿਹੜੇ ਕੋਈ ਵਧੀਆ ਨੌਜਵਾਨ ਵਰਕਰ ਨੇ, ਉਹਨਾਂ ਨੂੰ ਸੁਨੇਹਾ ਲਾਉਣਾ ਚਾਹੁੰਦਾ ਵਾਂ ਕਿ ਇਹਨਾਂ ਨੂੰ ਤੁਹਾਡੀ ਪਾਰਟੀ ਤੁਹਾਡੀ ਨੂੰ ਤੁਹਾਡੇ ਤੇ ਨਜ਼ਰ ਹੀ ਨਹੀਂ ਪੈਣੀ। ਸਿਰਫ ਆਮ ਆਦਮੀ ਪਾਰਟੀ ਆ ਜਿਹੜੀ ਆਮ ਘਰਾਂ ਦੇ ਨੌਜਵਾਨਾਂ ਨੂੰ ਮੌਕਾ ਦਿੰਦੀ ਆ। ਸੋ ਮੈਂ ਸਮਾਪਤ ਕਰਨ ਤੋਂ ਆਪਣੀ ਬਾਈਟ ਇਹ ਕਹਿਣਾ ਚਾਹੁੰਦਾ, ਕਿਉਂਕਿ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਤੁਸੀਂ ਜਾਣਦੇ ਹੋ ਕਿ ਗੁਰਦਾਸਪੁਰ ਦੇ ਵਿੱਚ ਹੜ੍ਹ ਆਏ ਸੀ, 400 ਤੋਂ ਵੱਧ ਜਿਹੜੇ ਆ ਉਹ ਪਿੰਡ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ। ਤੇ ਮੈਂ ਆਪਣਾ ਕਹਿੰਦੇ ਬੂੰਦ ਬੂੰਦ ਨਾਲ ਸਾਗਰ ਭਰਦਾ, ਤੇ ਮੈਂ ਆਪਣੀ ਛੋਟੀ ਜਿਹੀ ਬੂੰਦ ਬਤੌਰ ਚੇਅਰਮੈਨ ਆਪਣੀ ਪਹਿਲੇ ਮਹੀਨੇ ਦੀ ਸੈਲਰੀ ਇਹ ਮੈਂ ਡੋਨੇਟ ਕਰਦਾ। ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਰਾਹਤ ਕਾਰਜ ਲਈ ਮਿਸ਼ਨ ਚਲਾਇਆ, ਮਿਸ਼ਨ ਚੜ੍ਹਦੀ ਕਲਾ, ਉਹਦੇ 'ਚ ਮੈਂ ਆਪਣੀ ਇੱਕ ਮਹੀਨੇ ਦੀ ਸੈਲਰੀ ਅੱਜ ਇਸ ਦਿਨ 'ਚ ਮੈਂ ਡੋਨੇਟ ਕਰਨਾ ਮੈਂ ਕੀਤੀ ਆ। ਸੋ ਇੰਨਾ ਹੀ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ। ਅੱਜ ਬੜੀ ਖੁਸ਼ੀ ਵਾਲਾ ਦਿਨ ਹੈ, ਕਿਉਂਕਿ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹਦੇ ਵਿੱਚ ਕੰਮ ਕਰਨ ਵਾਲੇ ਬੰਦੇ ਨੂੰ ਮੌਕਾ ਮਿਲਦਾ ਹੈ। ਅੱਜ ਮੈਂ ਮਾਣ ਨਾਲ ਇਹ ਗੱਲ ਕਹਿ ਸਕਦਾ ਹਾਂ, ਜੋਬਨ ਰੰਧਾਵਾ, ਜਿਹਨੂੰ ਅੱਜ ਪਲੈਨਿੰਗ ਬੋਰਡ ਦੇ ਚੇਅਰਮੈਨ ਤੇ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ ਔਰ ਅੱਜ ਬਤੌਰ ਕੁਰਸੀ ਤੇ ਜ਼ਿੰਮੇਵਾਰੀ ਦੇ ਤੇ ਬਿਠਾਇਆ ਗਿਆ ਹੈ। ਔਰ ਮੈਨੂੰ ਮਾਣ ਵੀ ਹੈ, ਕਿਉਂਕਿ ਸਾਡੀ ਬੈਕਗ੍ਰਾਉਂਡ ਕੋਈ ਸਿਆਸਤ 'ਚ ਨਹੀਂ ਸੀ, ਆਮ ਘਰਾਂ 'ਚ ਉੱਠੇ ਸਾਂ, ਪਰ ਆਪਣੇ ਪੰਜਾਬ ਲਈ ਦਰਦ ਰੱਖਦੇ ਸਾਂ, ਆਪਣੇ ਹਲਕਿਆਂ ਲਈ ਦਰਦ ਰੱਖਦੇ ਸਾਂ ਵੀ ਕੁਝ ਵਧੀਆ ਕਰਕੇ ਜਾਈਏ, ਪਰ ਮੌਕਾ ਨਹੀਂ ਸੀ ਮਿਲਦਾ। ਪਰ ਇੱਕ ਗੱਲ ਮਾਣ ਨਾਲ ਕਹਿ ਸਕਦਾ, ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਆਮ ਘਰਾਂ ਦੇ ਜਵਾਕ ਉਹਨਾਂ ਕੁਰਸੀਆਂ ਤੇ ਅੱਜ ਭਗਵੰਤ ਮਾਨ ਜੀ ਨੇ ਬਿਠਾਤਾ, ਜਿੱਥੇ ਕਦੀ ਇਹਨਾਂ ਦਫ਼ਤਰਾਂ ਦੇ ਲਾਗੋਂ ਵੀ ਲੰਘ ਕੇ ਨਹੀਂ ਸੀ। ਸੋ ਮੈਨੂੰ ਖੁਸ਼ੀ ਹੈ। ਹੁਣ ਇਹੋ ਬੇਨਤੀ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਵਰਕਰਾਂ ਨੂੰ, ਇਹ ਦਫ਼ਤਰ ਤੁਹਾਡਾ ਆਪਣਾ ਹੈ, ਇਹ ਦਫ਼ਤਰ ਤੁਹਾਡਾ ਖੁੱਲ ਚੁੱਕਿਆ ਹੈ।
9 ਤੋਂ 5 ਇਹ ਦਫ਼ਤਰ ਖੁੱਲਾ ਰਹੂ, ਜਿਹਦੇ 'ਚ ਬਤੌਰ ਜੋਬਨ ਰੰਧਾਵਾ ਦੀ ਡਿਊਟੀ ਲਾਈ ਗਈ ਹੈ। ਕੋਈ ਵੀ ਵਰਕਰ ਆਪਣਾ ਆਮ ਆਦਮੀ ਪਾਰਟੀ ਦਾ ਕੋਈ ਵੀ ਵਰਕਰ, ਕਿਸੇ ਦਾ ਵੀ ਕੋਈ ਕੰਮ ਰੁਕਦਾ ਹੈ, ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਉਹਦੇ ਵਾਸਤੇ ਇੱਥੋਂ ਦੇ ਦਰਵਾਜ਼ੇ ਪੂਰੇ ਖੁੱਲੇ ਨੇ। ਜਦੋਂ ਮਰਜ਼ੀ ਆਓ, ਇੱਥੇ ਆ ਕੇ ਆਪਣਾ ਕੰਮ ਜ਼ਰੂਰ ਕਰਵਾਓ। ਔਰ ਜਿੰਨੇ ਜੋਗੇ ਵੀ ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਆ, ਅਸੀਂ ਸਾਰਾ ਪਰਿਵਾਰ ਹੈ, ਤਗੜੇ ਹੋ ਕੇ ਜਿਸ ਤਰ੍ਹਾਂ ਤਰਨਤਾਰਨ ਦੇ ਵਿੱਚ ਝੰਡਾ ਬੁਲੰਦ ਕੀਤਾ ਹੈ, ਕਹਿੰਦੇ ਸੀ ਸੈਮੀਫਾਈਨਲ ਮੈਚ ਹੈ, ਕਹਿੰਦੇ ਸੀ ਸਾਰੇ, ਨਤੀਜਾ ਮਿਲ ਗਿਆ। 27 ਦਾ ਆਗਾਜ਼ ਸ਼ੁਰੂ ਹੈ। ਅੱਜ ਫਿਰ ਡੀਸੀ ਦਫ਼ਤਰ ਗੁਰਦਾਸਪੁਰ ਤੋਂ ਪਹਿਲਾ ਪੈਰ ਵੀ ਰੱਖ ਦਿੱਤਾ, ਹੁਣ ਵੇਖੀ ਜਾਓ ਝਾੜੂ ਵੱਜਦਾ ਕਿੱਥੇ।